ਮੁੱਖ ਮੰਤਰੀ Bhagwant Maan ਤੋਂ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਮੰਗ ਲਿਆ। ਬਹੁਤ ਸਾਰੀਆਂ ਚਰਚਾਵਾਂ ਨੇ ਕਿ Bhagwant Maan ਅਤੇ ਅਰਵਿੰਦ ਕੇਜਰੀਵਾਲ ਦੇ ਵਿਚਕਾਰ ਜੰਮ ਕੇ ਬਹਿਸਬਾਜ਼ੀ ਹੋਈ ਹੈ। ਆਖਰ ਇਹ ਕਹਾਣੀ ਕੀ ਹੈ ਕਿ ਅਸਤੀਫੇ ਤੋਂ ਬਚਣ ਵਾਸਤੇ ਹੀ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਹਸਪਤਾਲ ਜਾ ਕੇ ਦਾਖਲ ਹੋ ਗਏ ਆ? ਔਰ ਜੇ ਮੁੱਖ ਮੰਤਰੀ ਤੋਂ ਵਾਕਈ ਅਸਤੀਫਾ ਮੰਗਿਆ ਗਿਆ ਤਾਂ ਮੁੱਖ ਮੰਤਰੀ ਨੇ ਅੱਗੋਂ ਕੀ ਕਿਹਾ, ਔਰ ਜੇ ਉਹਨਾਂ ਦਾ ਅਸਤੀਫਾ ਲਿਆ ਜਾਂਦਾ ਤਾਂ ਕਿਹਨੂੰ CM ਤੇ ਡਿਪਟੀ CM ਬਣਾਉਣ ਦੀ ਤਿਆਰੀ ਹੈ? ਬਹੁਤ ਅਹਿਮ ਜਿਹੜੀ ਆ ਅਸੀਂ ਜਾਣਕਾਰੀ ਆਪਣੇ ਦਰਸ਼ਕਾਂ ਦੇ ਨਾਲ ਲੈ ਕੇ ਆਏ ਆ, ਜਿਹੜੀ ਕਿ ਬਹੁਤ ਸਾਰੀਆਂ ਚਰਚਾਵਾਂ ਨੇ। ਹਾਲਾਂਕਿ ਉਹਨਾਂ ਚਰਚਾਵਾਂ ਦੇ ਉੱਪਰ ਮੋਹਰ ਮੁੱਖ ਮੰਤਰੀ Bhagwant Maan ਖੁਦ ਔਰ ਕੇਜਰੀਵਾਲ ਲਾ ਸਕਦੇ ਨੇ, ਪਰ ਬਹੁਤ ਅਹਿਮ ਅੰਦਰਲੀ ਜਾਣਕਾਰੀ ਭਰੋਸੇਯੋਗ ਸੂਤਰਾਂ ਦੇ ਮੁਤਾਬਕ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਉਹ ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਨਵਜੋਤ ਸਿੰਘ ਸਿੱਧੂ ਦੀ ਵਾਪਸੀ ਹੋ ਗਈ ਹੈ, ਕਿੱਥੇ, ਕਿਵੇਂ, ਬਹੁਤ ਅਹਿਮ ਇਹ ਵੀ ਖਬਰ ਹੈ। ਨਾਲ ਨਾਲ ਗੱਲ ਕਰਾਂਗੇ ਕਿ ਹੜ੍ਹਾਂ ਨੂੰ ਲੈ ਕੇ ਜਿਹੜੀ ਇੱਕ ਰਿਪੋਰਟ ਬਣਾ ਲਈ ਹੈ ਕੇਂਦਰ ਨੇ ਔਰ ਕੀ ਕਾਰਨ ਇਹਦੇ ਵਿੱਚ ਦੱਸੇ ਗਏ ਆ ਕਿ ਹੜ੍ਹ ਆਏ ਕਿਉਂ ਨੇ। ਬਹੁਤ ਹੈਰਾਨੀਜਨਕ ਜਿਹੜੀ ਗੱਲ ਹੈ, ਉਹਦੇ ਤੇ ਵੀ ਜਿਹੜੀ ਅਸੀਂ ਗੱਲਬਾਤ ਕਰਾਂਗੇ। ਪਰ ਸ਼ੁਰੂਆਤ ਜਿਹੜੀ ਹੈ ਉਹ ਮੁੱਖ ਮੰਤਰੀ Bhagwant Maan ਨੂੰ ਬਦਲਣ ਤੇ ਉਹਨਾਂ ਦੀ ਸਿਹਤ ਦੇ ਉੱਪਰ ਜਿਹੜੀ ਅਸੀਂ ਗੱਲਬਾਤ ਕਰਾਂਗੇ। ਮੁੱਖ ਮੰਤਰੀ Bhagwant Maan ਜਦੋਂ ਅਰਵਿੰਦ ਕੇਜਰੀਵਾਲ ਦੇ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਨਹੀਂ ਜਾਂਦੇ ਤਾਂ ਉਦੋਂ ਹੀ ਬਹੁਤ ਸਾਰੀਆਂ ਚਰਚਾਵਾਂ ਚੱਲ ਪਈਆਂ ਸੀ ਕਿ ਦਾਲ 'ਚ ਭਾਈ ਕੁਝ ਕਾਲਾ ਹੈਗਾ, ਕਿਉਂਕਿ ਅਰਵਿੰਦ ਕੇਜਰੀਵਾਲ ਪੰਜਾਬ ਆਉਣ ਤੇ ਅਹਿਮ ਉਹ ਦੌਰਾ ਕਰਨ ਤੇ ਮੁੱਖ ਮੰਤਰੀ Bhagwant Maan ਨਾਲ ਨਾ ਜਾਣ ਤਾਂ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਹੁਣ ਚਰਚਾਵਾਂ ਇਹ ਨੇ ਕਿ ਇੱਕ ਅਹਿਮ ਸਰਵੇ ਜਿਹੜਾ ਪੰਜਾਬ ਦੇ ਅੰਦਰ ਹੋਇਆ ਸੀਗਾ ਔਰ ਅਹਿਮ ਸਰਵੇ ਦੇ ਵਿੱਚ Aam Aadmi Party ਜਿਹੜੀ ਹੈ ਉਹ 18 ਸੀਟਾਂ ਤੇ ਸਿਮਟਦੀ ਜਿਹੜੀ ਹੈ ਕਹਿੰਦੇ ਕਿ ਨਜ਼ਰ ਆ ਰਹੀ ਸੀ, ਜੋ ਚਰਚਾ ਹੈ, ਅੰਦਰਲੀ ਜਾਣਕਾਰੀ ਹੈ। ਔਰ ਉਸ 18 ਸੀਟਾਂ ਦੇ ਸਿਮਟਣ ਤੇ ਕਰਕੇ ਪਾਰਟੀ ਜਿਹੜੀ ਆ ਉਹ ਚਿੰਤਤ ਹੈ, CM ਦਾ ਗ੍ਰਾਫ ਵੀ ਡਿੱਗਿਆ। ਔਰ ਉਸ ਸਰਵੇ ਦੇ ਵਿੱਚ ਹੈਰਾਨੀਜਨਕ ਗੱਲ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਸਭ ਤੋਂ ਅੱਪ ਨਜ਼ਰ ਆਏ ਨੇ, ਜਿਹਦੇ ਕਰਕੇ CM ਔਰ 18 ਸੀਟਾਂ ਜਿਹੜੀਆਂ ਉਹ ਆ ਰਹੀਆਂ ਪਾਰਟੀ ਜਿਹੜੀ Aam Aadmi Party ਆ ਉਹਨਾਂ ਨੂੰ ਸਰਵੇ ਦੇ ਵਿੱਚ ਤਾਂ ਚਿੰਤਾ ਹੈ। ਤਾਂ ਇਸ ਕਰਕੇ ਕਹਿੰਦੇ ਆ ਕਿ Aam Aadmi Party ਦੀ ਸੀਨੀਅਰ ਲੀਡਰਸ਼ਿਪ ਨੇ ਇਹ ਮਨ ਬਣਾ ਲਿਆ ਕਿ Bhagwant Maan ਦਾ ਹੁਣ ਪੰਜਾਬ ਦੇ ਅੰਦਰ ਵਿਰੋਧ ਹੈ ਔਰ ਉਹਨਾਂ ਨੂੰ ਬਦਲਣਾ ਚਾਹੀਦਾ ਹੈ। ਔਰ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਜਦੋਂ ਪੰਜਾਬ ਆਏ ਤਾਂ ਉਦੋਂ ਮੁੱਖ ਮੰਤਰੀ Bhagwant Maan ਹੋਰਾਂ ਦੇ ਨਾਲ ਉਹ ਘਰ ਦੇ ਵਿੱਚ ਉਹਨਾਂ ਦੇ ਮਿਲੇ ਔਰ ਕਹਿੰਦੇ ਆ ਕਿ ਉੱਥੇ ਜੰਮ ਕੇ ਬਹਿਸਬਾਜ਼ੀ ਹੋਈ ਹੈ। ਔਰ ਇਹ ਵੀ ਗੱਲ ਪਤਾ ਲੱਗੀ ਹੈ, ਜੋ ਚਰਚਾਵਾਂ ਨੇ, ਚਰਚਾਵਾਂ ਦਾ ਬਾਜ਼ਾਰ ਗਰਮ ਹੈ। ਹਾਲਾਂਕਿ ਇਹਨਾਂ ਚਰਚਾਵਾਂ ਤੇ ਮੋਹਰ ਮੈਂ ਫਿਰ ਕਹਿਣਾ ਕਿ ਮੁੱਖ ਮੰਤਰੀ Bhagwant Maan, ਅਰਵਿੰਦ ਕੇਜਰੀਵਾਲ ਖੁਦ ਲਾਉਣਗੇ। ਔਰ ਇਹ ਚਰਚਾ ਪੂਰੀ ਜ਼ੋਰਾਂ ਤੇ ਆ ਭਰੋਸੇਯੋਗ ਸੂਤਰਾਂ ਤੋਂ ਕਿ ਮੁੱਖ ਮੰਤਰੀ Bhagwant Maan ਨੂੰ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਭਾਈ ਤੁਸੀਂ ਅਸਤੀਫਾ ਦਿਓ ਮੁੱਖ ਮੰਤਰੀ ਦੀ ਕੁਰਸੀ ਤੋਂ ਔਰ ਚੁੱਪ ਕਰਕੇ ਤੁਸੀਂ ਰਾਜ ਸਭਾ ਜਾਓ, ਰਾਜ ਸਭਾ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਉਠਾਓ। ਔਰ ਰਾਜ ਸਭਾ ਦੇ ਵਿੱਚ ਉੱਥੇ ਜਾ ਕੇ ਪੰਜਾਬ ਦੇ ਮੁੱਦੇ ਚੱਕੋ। ਪੰਜਾਬ ਨੂੰ ਪੈਸਾ, ਪੰਜਾਬ ਨੂੰ ਰਾਹਤ ਕੇਂਦਰ ਸਰਕਾਰ ਨਹੀਂ ਦੇ ਰਹੀ, ਕੇਂਦਰ ਪੰਜਾਬ ਦੇ ਨਾਲ ਖੜ ਨਹੀਂ ਰਿਹਾ, ਉੱਥੇ ਤੁਹਾਡੀ ਜ਼ਰੂਰਤ ਹੈ, ਉੱਥੇ ਜਾ ਕੇ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ, ਪੰਜਾਬ ਦੀ ਆਵਾਜ਼ ਬੁਲੰਦ ਕਰੋ ਔਰ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦਿਓ, ਰਾਜ ਸਭਾ ਜਾਓ, ਪੰਜਾਬ ਦੀ ਆਵਾਜ਼ ਬਣੋ। ਔਰ ਬਾਅਦ ਦੇ ਵਿੱਚ 2027 ਦੇ ਵਿੱਚ ਕਹਿੰਦੇ ਆ ਕਿ ਤੁਹਾਨੂੰ ਅਸੀਂ ਦੁਬਾਰਾ CM ਦਾ ਚਿਹਰਾ ਲੈ ਕੇ ਚੋਣ ਲੜਾਂਗੇ। ਇਹ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ। ਔਰ ਉਧਰੋਂ ਕਹਿੰਦੇ ਆ ਕਿ ਮੁੱਖ ਮੰਤਰੀ Bhagwant Maan ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ, ਉਹ ਅਸਤੀਫਾ ਨਾ ਦੇਣ ਦੀ ਗੱਲ ਆਖ ਰਹੇ ਨੇ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਉਹ ਨਾ ਅਸਤੀਫਾ ਦੇਣ ਨੂੰ ਤਿਆਰ ਨੇ ਔਰ ਨਾ ਹੀ ਉਹ ਡਿਪਟੀ CM ਜਿਨ੍ਹਾਂ ਨੂੰ ਬਣਾਉਣ ਦੀ ਗੱਲ ਚੱਲ ਰਹੀ ਹੈ, ਨਾ ਹੀ ਉਹ ਆਪਣੇ ਨਾਲ ਕਿਸੇ ਨੂੰ ਡਿਪਟੀ CM ਲਾਉਣ ਦੀ ਤਿਆਰ ਨੇ। ਹਾਲਾਂਕਿ ਤੁਹਾਨੂੰ ਚੇਤਾ ਹੋਣਾ ਕਿ 1 ਸਾਲ ਪਹਿਲਾਂ, ਠੀਕ 1 ਸਾਲ ਪਹਿਲਾਂ ਇਹੋ ਜਿਹੀ ਚਰਚਾ, ਮੁੱਖ ਮੰਤਰੀ Bhagwant Maan ਨੂੰ ਬਦਲਣ ਦੀ ਚਰਚਾ ਪੂਰੀ ਜਿਹੜੀ ਆ ਉਹ ਜ਼ੋਰਾਂ ਤੇ ਸੀਗੀ, ਜਦੋਂ ਲੋਕ ਸਭਾ ਦੇ ਵਿੱਚੋਂ ਹਾਰ ਹੋਈ ਸੀਗੀ, ਤਾਂ ਉਸ ਸਮੇਂ ਵੀ ਮੁੱਖ ਮੰਤਰੀ Bhagwant Maan ਦੌੜ ਕੇ ਹਸਪਤਾਲ ਦੇ ਵਿੱਚ ਜਿਹੜਾ ਉਹ ਦਾਖਲ ਹੋ ਗਏ ਸੀਗੇ। ਤਾਂ ਹੁਣ ਇੱਕ ਵਾਰ ਫਿਰ ਮੁੱਖ ਮੰਤਰੀ Bhagwant Maan ਉਹੋ ਜਿਹੀ ਸਿਚੁਏਸ਼ਨ ਦੇ ਵਿੱਚ ਫਿਰ ਹਸਪਤਾਲ ਦੇ ਵਿੱਚ ਭਰਤੀ ਜਿਹੜੇ ਹੋਏ ਹੈ ਔਰ ਸਿਚੁਏਸ਼ਨ ਸੇਮ ਜਿਹੜੀ ਉਸੇ ਤਰੀਕੇ ਦੀ ਬਣੀ ਹੋਈ ਹੈ। ਮੁੱਖ ਮੰਤਰੀ ਜਿਹੜੇ ਆ ਉਹ ਸਿੰਪਥੀ ਲੈਣ ਦੀ ਕੋਸ਼ਿਸ਼ ਦੇ ਵਿੱਚ ਹੈ, ਮੁੱਖ ਮੰਤਰੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਮੈਨੂੰ ਸਿੰਪਥੀ ਮਿਲੇ ਕਿ ਭਾਈ ਮੈਂ ਬਿਮਾਰ ਸੀ ਤੇ ਜੇ ਲਾਹੁੰਦੇ ਆ ਤਾਂ ਮਗਰੋਂ ਮੈਨੂੰ ਲਾਹਤਾ, ਪਰ ਇੰਨਾ ਲਾਹੁਣਾ ਆਸਾਨ ਹਾਲੇ ਦਿੱਲੀ ਵਾਲਿਆਂ ਲਈ ਵੀ ਨਹੀਂ ਹੈ। ਔਰ ਮੁੱਖ ਮੰਤਰੀ Bhagwant Maan ਨੂੰ ਲਾਹੁਣ ਤੋਂ ਬਾਅਦ ਪਤਾ ਲੱਗਿਆ ਕਿ ਨਿੱਝਰ ਦੇ ਉੱਪਰ ਕੇਜਰੀਵਾਲ ਦਾਅ ਖੇਡਣ ਦੀ ਤਿਆਰੀ ਦੇ ਵਿੱਚ ਹੈਗੇ ਆ। ਇੰਦਰਵੀਰ ਨਿੱਝਰ ਨੂੰ CM ਬਣਾਉਣਾ ਚਾਹੁੰਦੇ ਆ, ਜਿਹੜੀ ਉਹਨਾਂ ਦੀ ਅੰਦਰਲੀ ਇੱਛਾ ਜਿਹੜੀ ਹੈਗੀ ਹੈ, ਕਿਉਂਕਿ ਇੰਦਰਵੀਰ ਨਿੱਝਰ ਇੱਕ ਬੇਦਾਗ ਸ਼ਖਸੀਅਤ ਨੇ ਔਰ ਇੱਕ ਇਹ ਵੀ ਗੱਲ ਹੈ ਕਿ ਉਹਨਾਂ ਦੇ ਗੁਰਸਿੱਖ ਚਿਹਰਾ ਵੀ ਨੇ ਔਰ ਜੱਟ ਸਿੱਖ ਵੀ ਨੇ। ਔਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਭ ਤੋਂ ਅੱਗੇ Aam Aadmi Party ਦੇ ਵਿੱਚ ਸਰਵੇ ਦੇ ਵਿੱਚ ਆ ਰਹੇ ਹੈਗੇ ਨੇ, ਉਹਨਾਂ ਨੂੰ ਇਹ ਅਹਿਸਾਸ ਹੋ ਗਿਆ ਕਿ Bhagwant Maan ਹੁਣ ਚਰਨਜੀਤ ਸਿੰਘ ਚੰਨੀ ਨੂੰ ਟੱਕਰ ਜਿਹੜੀ ਆ ਉਸ ਤਰੀਕੇ ਦੀ ਨਹੀਂ ਦੇ ਸਕਦੇ, ਸੋ ਉਹ ਚਿਹਰਾ ਵੀ ਬਦਲਣ ਦੀ ਤਿਆਰੀ ਦੇ ਵਿੱਚ ਹੈਗੇ ਨੇ। ਸੋ ਇੰਦਰਵੀਰ ਨਿੱਝਰ ਨੂੰ ਕਹਿੰਦੇ ਆ ਕਿ CM ਲਾ ਕੇ ਨਾਲ ਦੀ ਨਾਲ ਉਹਨਾਂ ਦੇ Harpal Singh ਚੀਮਾ deputy CM SC face ਦੇ ਤੌਰ ਤੇ, ਔਰ ਨਾਲ ਹੀ ਨਾਲ ਕਹਿੰਦੇ ਆ ਕਿ ਜਿਹੜਾ ਅਮਨ ਅਰੋੜਾ ਨੂੰ ਹਿੰਦੂ ਫੇਸ ਦੇ ਤੌਰ ਤੇ ਡਿਪਟੀ CM ਨਾਲ ਲਗਾਉਣ ਦੀ ਕੋਸ਼ਿਸ਼ ਜਿਹੜੀ ਉਹ ਹੈਗੀ ਹੈ ਔਰ ਚੱਲ ਰਹੀ ਹੈ ਗੱਲ। ਹੁਣ ਇਹ ਕਿੰਨੀ ਜਲਦੀ ਲਾਹਿਆ ਜਾ ਰਿਹਾ ਹੈ, ਕਿੰਨੀ ਜਲਦੀ ਇਸ ਸਿਚੁਏਸ਼ਨ ਨੂੰ ਇਸ ਆਪਣੇ ਜਿਹੜੇ ਉਹਨਾਂ ਦਾ ਜਿਹੜਾ ਚੱਲ ਰਿਹਾ ਇਹ ਤਰੀਕਾ ਹੈਗਾ, ਜਾਂ ਕਹਿ ਲਓ ਕਿ ਉਹਨਾਂ ਦੀ ਇਹ ਬਣਾਈ ਹੋਈ ਪਲਾਨ ਹੈ, ਉਹ ਕਿੰਨਾ ਕੁ ਟਾਈਮ ਇਸ ਪਲਾਨ ਨੂੰ ਜਿਹੜਾ ਲਾਗੂ ਕਰ ਦੇਣਗੇ ਅਰਵਿੰਦ ਕੇਜਰੀਵਾਲ, ਉਹ ਦੇਖਣ ਵਾਲੀ ਗੱਲ ਹੋਊਗੀ। ਪਰ ਸਿਚੁਏਸ਼ਨ ਜਿਹੜੀ ਆ ਉਹ ਪੂਰਨ ਤਰੀਕੇ ਦੇ ਨਾਲ ਇਹੋ ਜਿਹੀ ਜਿਹੜੀ ਉਹ ਬਣੀ ਹੋਈ ਹੈਗੀ ਹੈ। ਔਰ ਇਹ ਵੀ ਗੱਲ ਨਾਲ ਹੈ ਕਿ ਸਿਚੁਏਸ਼ਨ ਜਿਹੜੀ ਸਰਵੇ ਦੇ ਵਿੱਚ ਆਈ ਹੈ, Aam Aadmi Party ਸਿਰਫ ਔਰ ਸਿਰਫ 18 ਸੀਟਾਂ ਤੇ ਸਿਮਟਦੀ ਨਜ਼ਰ ਆ ਰਹੀ ਹੈ। ਮੁੱਖ ਮੰਤਰੀ Bhagwant Maan ਦਾ ਆਪਣਾ ਗ੍ਰਾਫ ਡਿੱਗ ਚੁੱਕਿਆ। ਉਸ ਸਰਵੇ ਦੇ ਵਿੱਚ Aam Aadmi Party ਦੇ ਵਿੱਚ ਚਰਨਜੀਤ ਸਿੰਘ ਚੰਨੀ ਆਪ ਆਏ ਨੇ। ਤਾਂ ਹੁਣ ਪਿਛਲੇ ਦਿਨਾਂ ਤੋਂ, ਕਈ ਦਿਨਾਂ ਤੋਂ ਜਿਹੜੀ ਚਰਚਾ ਜਿਹੜੀ ਆ ਚੱਲ ਰਹੀ ਹੈ, ਜਿਹੜੇ Bhagwant Maan ਦੇ ਫੁੱਫੜ ਸਹੁਰਾ ਪਠਾਨ ਮਾਜਰਾ ਨੂੰ ਜਿਹੜੇ ਉਹ ਪਰਚਾ ਦਰਜ ਕਰਨ ਦੀ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਦੋਂ ਪਿਛਲੀ ਵਾਰ ਵੀ ਮੁੱਖ ਮੰਤਰੀ Bhagwant Maan ਨੂੰ ਬਦਲਣ ਦੀ ਗੱਲ ਚੱਲੀ ਸੀ, ਤਾਂ ਉਦੋਂ ਵੀ ਪਹਿਲਾਂ ਜਿਹੜਾ ਪਠਾਨ ਮਾਜਰਾ ਨੂੰ ਹੀ ਪਰਚਾ ਦਰਜ ਕਰਨ ਦੀ ਤਿਆਰੀ ਜਿਹੜੀ ਸੀਗੀ ਉਸ ਸਮੇਂ ਵੀ, ਪਿਛਲੇ ਸਾਲ ਵੀ ਆਹੀ ਦਿਨਾਂ ਦੇ ਵਿੱਚ, ਤਾਂ ਉਦੋਂ ਵੀ ਪਠਾਨ ਮਾਜਰਾ ਥੋੜੀ ਦੇਰ ਦੇ ਲਈ ਰੂਪੋਸ਼ ਜਿਹੜੇ ਆ ਹੋਏ ਸੀ, ਸਾਰਿਆਂ ਨੂੰ ਜਿਹੜਾ ਉਹ ਪਤਾ ਹੈਗਾ ਹੀ ਹੈ। ਔਰ ਕਾਰਨ ਉਦੋਂ ਇਹ ਸੀਗਾ ਕਿ ਪਠਾਨ ਮਾਜਰਾ Bhagwant Maan ਦੇ ਵਾਸਤੇ ਜਿਹੜੀ MLA ਮੰਤਰੀਆਂ ਦੀ ਜਿਹੜੀ ਆ ਉਹ ਲੌਬਿੰਗ ਕਰ ਰਹੇ ਸੀ, ਇਕੱਠੇ ਕਰ ਰਹੇ ਸੀ। ਤਾਂ ਉਦੋਂ ਸੈਟਿੰਗ ਸ਼ੂਟਿੰਗ ਜਿਹੜੀ ਆ ਹੋ ਗਈ ਸੀ, ਸਾਰਾ ਕੁਝ ਹੋ ਗਿਆ ਸੀ। ਹੁਣ ਵੀ ਦਿੱਲੀ ਵਾਲਿਆਂ ਨੂੰ ਪਤਾ ਸੀਗਾ ਕਿ ਜਦੋਂ Bhagwant Maan ਨੂੰ ਅਸੀਂ ਬਦਲਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦੀ ਲੌਬਿੰਗ ਕਰਨ ਵਾਲਾ ਪਠਾਨ ਮਾਜਰਾ ਹੀ ਹੈ। ਔਰ ਪਠਾਨ ਮਾਜਰਾ ਨੂੰ ਪਹਿਲਾਂ, ਮੁੱਖ ਮੰਤਰੀ Bhagwant Maan ਨੂੰ ਬਦਲਣ ਤੋਂ ਪਹਿਲਾਂ ਪਠਾਨ ਮਾਜਰਾ ਦੇ ਉੱਪਰ ਜਿਹੜਾ ਸ਼ਿਕੰਜਾ ਕੱਸਿਆ ਗਿਆ, ਤਾਂ ਜੋ ਮੁੱਖ ਮੰਤਰੀ Bhagwant Maan ਦੇ ਵਾਸਤੇ ਕੋਈ ਜਿਹੜਾ ਬੰਦਾ ਲੌਬਿੰਗ ਕਰਨ ਵਾਲਾ ਬਚੇ ਨਾ। ਕਿਉਂਕਿ ਹੁਣ ਜਿਸ ਤਰੀਕੇ ਦੇ ਨਾਲ Bhagwant Maan ਜਿਹੜੇ ਉਹ ਹਸਪੀਟਲ ਗਏ ਹੈ, ਅਸਤੀਫਾ ਮੰਗਣ ਦੀ ਜਿਹੜੀ ਗੱਲ ਚਰਚਾ ਜਿਹੜੀ ਹੈਗੀ ਹੈ, ਉਹ ਹਸਪੀਟਲ ਗਏ ਆ ਤਾਂ ਪਿੱਛੋਂ ਉਹਨਾਂ ਦੀ ਪੈਰਵਾਈ ਕਰਨ ਵਾਲਾ ਉਹਨਾਂ ਦਾ ਕੋਈ ਭਰੋਸੇਯੋਗ MLA ਹੈ ਹੀ ਨਹੀਂ। ਤਾਂ ਅਜਿਹੀ ਸਿਚੁਏਸ਼ਨ ਦੇ ਵਿੱਚ ਐਕਟਿਵ ਹੋ ਜਾਣਾ ਸੀਗਾ MLA Pathan Majra ਨੇ। ਸੋ ਇਸ ਕਰਕੇ ਇਹ ਸਾਰੀ ਗਤੀਵਿਧੀ ਕਰਨ ਤੋਂ ਪਹਿਲਾਂ, ਇਹ ਸਾਰੀ ਐਕਸਰਸਾਈਜ਼ ਕਰਨ ਤੋਂ ਪਹਿਲਾਂ ਕੇਜਰੀਵਾਲ ਹੋਣਾ ਨੇ ਪੂਰਾ ਪਲਾਨ ਸੀਗਾ ਕਿ ਪਹਿਲਾਂ ਪਠਾਨ ਮਾਜਰਾ ਨੂੰ ਜਿਹੜਾ ਉਹ ਟਿਕਾਣੇ ਲਾਇਆ ਜਾਊਗਾ, ਫਿਰ ਉਸ ਤੋਂ ਬਾਅਦ ਇਹੋ ਜਿਹੀ ਗੱਲਬਾਤ ਜਿਹੜੀ ਹੈ ਚੱਲੂਗੀ। ਤਾਂ ਹੁਣ ਪਠਾਨ ਮਾਜਰਾ ਗਾਇਬ ਨੇ। ਹੁਣ ਬੀਤੀ ਰਾਤ ਇਹ ਵੀ ਚਰਚਾਵਾਂ ਸੀਗੀਆਂ ਕਿ ਦਿੱਲੀ ਬੁਲਾਵਾ ਵੀ ਹੈ ਇਹਨਾਂ ਤਿੰਨਾਂ ਜਣਿਆਂ ਨੂੰ। ਹੁਣ ਕਦੋਂ ਗੱਲਬਾਤ ਹੁੰਦੀ ਹੈ ਇਹ ਗੱਲ ਜਿਹੜੀ ਦੇਖਣ ਵਾਲੀ ਹੋਊਗੀ। ਪਰ ਕਹਿੰਦੇ ਕਿ ਦਿੱਲੀ ਵਾਲਿਆਂ ਦਾ ਹੁਣ ਪੂਰਨ ਤਰੀਕੇ ਦੇ ਨਾਲ ਮਨ ਜਿਹੜਾ ਉਹ ਬਣ ਚੁੱਕਿਆ ਹੈਗਾ, ਚਰਚਾਵਾਂ ਦਾ ਬਾਜ਼ਾਰ ਪੂਰੀ ਤਰ੍ਹਾਂ ਦੇ ਨਾਲ ਗਰਮ ਹੈ ਕਿ ਮੁੱਖ ਮੰਤਰੀ ਨੂੰ ਬਦਲਣ ਦੀ ਤਿਆਰੀ ਦੇ ਵਿੱਚ ਅਰਵਿੰਦ ਕੇਜਰੀਵਾਲ ਦਿੱਲੀ ਲੌਬੀ ਪੂਰੀ ਤਰ੍ਹਾਂ ਹੈ ਔਰ ਉਹਨਾਂ ਦੀ ਤਿਆਰੀ ਵੀ ਮੁਕੰਮਲ ਹੋ ਚੁੱਕੀ ਹੈ। ਔਰ CM ਕਿਹਨੂੰ ਲਾਉਣਾ ਹੈ, ਡਿਪਟੀ CM ਕਿਹਨੂੰ ਲਾਉਣਾ ਹੈ, ਉਹ ਵੀ ਤਿਆਰੀ ਜਿਹੜੀ ਆ ਉਹਨਾਂ ਨੇ ਫੁੱਲ ਜਿਹੜੀ ਆ ਉਹ ਕਰ ਲਈ ਹੈ। ਔਰ ਮੁੱਖ ਮੰਤਰੀ Bhagwant Maan ਜਿਹੜੇ ਹੈ ਉਹ ਆਪਣੇ ਆਪ ਨੂੰ ਬਚਾਉਣ ਦੇ ਲਈ ਦੌੜ ਕੇ ਹਸਪਤਾਲ ਚਲੇ ਗਏ। ਹਾਲਾਂਕਿ ਸਿਹਤ ਉਹਨਾਂ ਦੀ ਇੰਨੀ ਨਾਸਾਜ਼ ਨਹੀਂ ਹੈ ਜਿੰਨੀ ਸਿਹਤ ਜਿਹੜੀ ਉਹ ਦੱਸੀ ਜਾ ਰਹੀ ਹੈ ਹਸਪੀਟਲ ਵਾਲੀ, ਆਪਣੇ ਆਪ ਤੁਰ ਕੇ ਗਏ ਨੇ, ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਰ ਅੰਦਰਲੀ ਗੱਲ ਇਹ ਹੈ ਕਿ ਜਦੋਂ ਵੀ ਮੁੱਖ ਮੰਤਰੀ Bhagwant Maan ਨੂੰ ਅਸਤੀਫਾ ਦੇਣ ਦੇ ਲਈ ਕਿਹਾ ਜਾਂਦਾ, ਉਦੋਂ ਹੀ ਮੁੱਖ ਮੰਤਰੀ Bhagwant Maan ਜਿਹੜੇ ਆ ਦੌੜ ਕੇ ਹਸਪਤਾਲ ਚਲੇ ਜਾਂਦੇ ਆ। ਹੁਣ ਇੱਥੇ ਮੁੱਖ ਮੰਤਰੀ Bhagwant Maan ਨੂੰ ਇੱਕ ਗੱਲ ਜਿਹੜੀ ਆ ਸੋਚਣੀ ਪਊਗੀ ਕਿ ਪਿਛਲੇ 3, 3.5, 4, 3.75 ਸਾਲ ਤੋਂ ਲੋਕ ਜਿਹੜੇ ਰੌਲਾ ਪਾ ਰਹੇ ਸੀ ਕਿ Bhagwant Maan ਜੀ ਦਿੱਲੀ ਵਾਲਿਆਂ ਦੇ ਥੱਲੇ ਨਾ ਲੱਗੋ, ਪੰਜਾਬ ਦੇ ਨਾਲ ਖੜੋ, ਤੇ ਜੇ ਮੁੱਖ ਮੰਤਰੀ Bhagwant Maan ਉਸ ਸਮੇਂ ਪੰਜਾਬ ਦੇ ਨਾਲ ਖੜੇ ਹੁੰਦੇ ਤਾਂ ਅੱਜ ਪੰਜਾਬੀ ਵੀ ਮੁੱਖ ਮੰਤਰੀ Bhagwant Maan ਦੇ ਨਾਲ ਖੜੇ ਹੁੰਦੇ। ਪਰ ਅੱਜ ਜੇ ਦਿੱਲੀ ਵਾਲੇ ਮੁੱਖ ਮੰਤਰੀ Bhagwant Maan ਨੂੰ ਜਿਹੜਾ ਉਹ ਚੇਂਜ ਕਰਨਗੇ ਤਾਂ ਅੱਜ Bhagwant Maan ਦੇ ਨਾਲ ਖੜਨ ਵਾਲਾ ਕੋਈ ਬੰਦਾ ਜਿਹੜਾ ਉਸ ਤਰੀਕੇ ਦਾ ਬਚਿਆ ਨਹੀਂ। ਪੰਜਾਬੀ ਪਹਿਲਾਂ Bhagwant Maan ਨੂੰ ਬਦਲਣਾ ਚਾਹੁੰਦੇ ਆ, ਬਾਅਦ ਚੋਂ ਦਿੱਲੀ ਨੂੰ ਜਿਹੜਾ ਉਹ ਪੱਟਣ ਦੀ ਤਿਆਰੀ ਦੇ ਵਿੱਚ ਤਾਂ ਚਲੋ ਉਹ ਹੈਗੇ ਹੈਗੇ ਆ। ਹੁਣ ਗੱਲ ਇਹ ਹੈ ਕਿ ਪਠਾਨ ਮਾਜਰਾ ਦੇ ਨਾਲ ਜੇਕਰ ਮੁੱਖ ਮੰਤਰੀ Bhagwant Maan ਪਿਛਲੇ ਦਿਨਾਂ ਤੋਂ ਖੜ ਜਾਂਦੇ ਤਾਂ ਮੈਨੂੰ ਲੱਗਦਾ ਹੈ ਕਿ ਕੁਝ ਐਮਐਲਏ ਮੰਤਰੀ Bhagwant Maan ਦੇ ਨਾਲ ਖੜ ਸਕਦੇ ਸੀਗੇ। ਪਰ ਹੁਣ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ Bhagwant Maan ਨੇ ਪਠਾਨ ਮਾਜਰਾ ਦੇ ਕੋਲੋਂ ਪੱਲਾ ਝਾੜਿਆ, ਪਾਸਾ ਵਟਿਆ, ਕੋਈ ਬਿਆਨ ਨਹੀਂ ਦਿੱਤਾ, ਬੋਲਣ ਤੇ ਉਸ ਮਸਲੇ ਤੇ ਤਿਆਰ ਨਹੀਂ, ਤਾਂ ਫਿਰ ਦਿੱਲੀ ਵਾਲੇ ਇੱਕ ਵਾਰ ਤਾਕਤਵਰ ਦਿਖੇ ਨੇ ਔਰ ਐਮਐਲਏ ਮੰਤਰੀਆਂ ਦੇ ਵਿੱਚ ਵੀ ਇਹੀ ਸੁਨੇਹਾ ਜਾਂਦਾ ਹੈ ਕਿ ਭਾਈ ਦਿੱਲੀ ਵਾਲੇ ਹੀ ਤਾਕਤਵਰ ਨੇ, ਜੇ ਦਿੱਲੀ ਵਾਲਿਆਂ ਦੇ ਖਿਲਾਫ ਗਏ ਕਿਤੇ ਇਹ ਨਾ ਹੋ ਜਾਵੇ ਕਿਤੇ ਸਾਨੂੰ ਵੀ ਜਿਹੜਾ ਉਹ ਟੰਗ ਦਿੱਤਾ ਜਾਵੇ। ਔਰ ਇਹ ਵੀ ਗੱਲ ਨਾਲ ਹੈ, ਮੁੱਖ ਮੰਤਰੀ Bhagwant Maan ਦੇ ਲਗਾਤਾਰ ਟੀਮ ਦੇ ਜਿਹੜੇ ਆ ਉਹ ਪਰ ਕੱਟੇ ਜਾ ਰਹੇ ਸੀ, ਉਹਨਾਂ ਦੇ ਜਿਹੜੇ ਖਾਸਮ ਖਾਸ ਸੀ ਉਹਨਾਂ ਨੂੰ ਪਾਸੇ ਹਟਾਇਆ ਜਾ ਰਿਹਾ ਸੀ, ਇੱਥੋਂ ਤੱਕ ਕਿ ਵਿਜੀਲੈਂਸ ਚੀਫ ਨੂੰ ਵੀ ਹਟਾ ਦਿੱਤਾ ਗਿਆ ਸੀ। ਤਿਆਰੀ ਜਿਹੜੀ ਆ ਇਸੇ ਚੀਜ਼ ਦੀ ਸੀਗੀ ਕਿ ਮੁੱਖ ਮੰਤਰੀ Bhagwant Maan ਨੂੰ ਬਦਲਿਆ ਜਾਊਗਾ। ਹੁਣ ਦੇਖਦੇ ਹਾਂ ਕਿ ਕਦੋਂ ਤੱਕ ਬਦਲਿਆ ਜਾਂਦਾ, ਕਿਉਂਕਿ ਇੰਨਾ ਆਸਾਨ ਨਹੀਂ ਹੁੰਦਾ, ਫਲੋਰ ਟੈਸਟ ਵੀ ਕਰਾਉਣਾ ਪੈਂਦਾ ਹੈ। ਸੋ ਇਸ ਕਰਕੇ ਹੁਣ ਦੇਖਣਾ ਹੈ ਕਿ ਵਿਧਾਇਕ ਤੇ ਮੰਤਰੀ ਕਿਹਦੇ ਨਾਲ ਖੜਦੇ ਨਜ਼ਰ ਆ ਰਹੇ ਆ। ਪਰ ਸੋਰਸਸ ਇਹ ਜਾਣਕਾਰੀ ਦੇ ਰਹੇ ਨੇ ਕਿ ਦਿੱਲੀ ਵਾਲਿਆਂ ਦਾ ਪੂਰਾ ਮਨ ਜਿਹੜਾ ਉਹ ਬਣ ਚੁੱਕਿਆ ਹੈਗਾ ਕਿ Bhagwant Maan ਤੋਂ ਅਸਤੀਫਾ ਲੈਣਾ ਹੀ ਲੈਣਾ ਹੈ ਔਰ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਉਹ ਚੱਲ ਰਹੀਆਂ ਹੈਗੀਆਂ ਨੇ। ਤਾਂ ਹੋਰ ਨਿਕਲ ਕੇ ਕੀ ਕੁਝ ਸਾਹਮਣੇ ਆਉਂਦਾ, ਅੰਦਰਲੀ ਜਾਣਕਾਰੀ ਲਗਾਤਾਰ ਅੱਜ ਪੂਰਾ ਦਿਨ ਭਰ ਜਿਹੜੀ ਆ ਇਹ ਜਾਣਕਾਰੀ ਚੱਲਣੀ ਆ, ਤਾਂ ਤੁਹਾਡੇ ਨਾਲ ਸਾਂਝੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਦੇ ਰਹਾਂਗੇ। ਚਲੋ ਅਗਲੀ ਖਬਰ ਜਿਹੜੀ ਆਪਾਂ ਹੁਣ ਲੈ ਲੈਂਦੇ ਹੈਗੇ ਆ, ਅਗਲੀ ਖਬਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਆ। ਨਵਜੋਤ ਸਿੰਘ ਸਿੱਧੂ ਪੰਜਾਬ ਨਹੀਂ ਸਗੋਂ ਦੀ ਭਾਰਤ ਦੀ ਸਿਆਸਤ ਦੇ ਵੱਡੇ ਚਿਹਰੇ ਨੇ ਔਰ ਸਿਆਸੀ ਤੌਰ ਤੇ ਉਹਨਾਂ ਦਾ ਵੱਡਾ ਕੱਦ ਹੈਗਾ। ਹਾਲਾਂਕਿ ਬੇਸ਼ੱਕ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਉਹ ਸਿਆਸੀ ਜ਼ਮੀਨ ਤੋਂ ਨਵਜੋਤ ਸਿੰਘ ਸਿੱਧੂ ਬਿਲਕੁਲ ਪਾਸੇ ਨੇ, ਪਰ ਨਵਜੋਤ ਸਿੰਘ ਸਿੱਧੂ ਦੀ ਇੱਕ ਵਾਰ ਫਿਰ ਵਾਪਸੀ ਹੋਈ ਹੈ। ਲੋਕ ਔਰ ਨਵਜੋਤ ਸਿੰਘ ਸਿੱਧੂ ਦੇ ਪੰਜਾਬ ਦੇ ਫੈਨ ਚਾਹੁੰਦੇ ਸੀਗੇ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਮੁੱਦਿਆਂ ਤੇ ਵਾਪਸੀ ਕਰਨ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਅਕਸ, ਨਵਜੋਤ ਸਿੰਘ ਸਿੱਧੂ ਦੀ ਆਵਾਜ਼ ਜਿਹੜੀ ਉਹ ਬਹੁਤ ਵੱਡੇ ਪੱਧਰ ਤੇ ਜਾਂਦੀ ਹੈ ਔਰ ਉਹਨਾਂ ਦਾ ਆਪਣਾ ਇੱਕ ਗੱਲ ਕਰਨ ਦਾ ਜਿਹੜਾ ਸਟਾਈਲ ਹੈਗਾ, ਉਹਨਾਂ ਦੀ ਆਪਣੀ ਇੱਕ ਰੀਚ ਹੈਗੀ ਹੈ, ਗੱਲ ਉਹਨਾਂ ਦੇ ਮੂੰਹੋਂ ਵੱਡੀ ਲੱਗਦੀ ਹੈ। ਸੋ ਪੰਜਾਬ ਤੇ ਪੰਜਾਬੀ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਮੁੱਦੇ ਚੱਕਣ, ਪਰ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਲਗਾਤਾਰ ਸਾਈਡ ਤੇ ਚੱਲ ਰਹੇ ਸੀਗੇ, ਕਿਉਂਕਿ ਬਹੁਤ ਸਾਰੇ ਉਹਨਾਂ ਦੇ ਵਿਰੋਧੀ ਧੜੇ ਐਕਟਿਵ ਹੋ ਰਹੇ ਸੀਗੇ ਔਰ ਨਵਜੋਤ ਸਿੰਘ ਸਿੱਧੂ ਜਿਹੜੇ ਚੰਗੇ ਬੰਦਿਆਂ ਨੂੰ ਕਿਹੜਾ ਮੂਹਰੇ ਟਿਕਣ ਦਿੱਤਾ ਨਹੀਂ ਜਾਂਦਾ ਔਰ ਉਸੇ ਤਰੀਕੇ ਦਾ ਸ਼ਿਕਾਰ ਨਵਜੋਤ ਸਿੰਘ ਸਿੱਧੂ ਵੀ ਹੋਏ ਸੀ। ਪਰ ਲਗਾਤਾਰ ਨਵਜੋਤ ਸਿੰਘ ਸਿੱਧੂ ਤੋਂ ਆਸ ਸੀਗੀ ਕਿ ਉਹ ਠੀਕ ਹੈ ਆਪਣਾ ਕੰਮਕਾਜ ਵੀ ਕਰਦੇ ਰਹਿਣ, ਪਰ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਮੁੱਦਿਆਂ ਦੀ ਸਿਆਸਤ ਨਾ ਛੱਡਣ। ਹੁਣ ਲਗਾਤਾਰ ਆਸ ਸੀਗੀ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਫਲੱਡਾਂ ਦੇ ਉੱਪਰ ਬੋਲਣਗੇ, ਲੈਂਡ ਪੂਲਿੰਗ ਦੇ ਉੱਪਰ ਬੋਲਣਗੇ, ਪਰ ਬੋਲੇ ਨਹੀਂ ਸੀ। ਤਾਂ ਆਖਰਕਾਰ ਹੁਣ ਨਵਜੋਤ ਸਿੰਘ ਸਿੱਧੂ ਫਲੱਡਾਂ ਦੇ ਉੱਪਰ ਬੋਲੇ ਨੇ। ਉਹਨਾਂ ਨੇ ਆਪਣੀਆਂ ਪੁਰਾਣੀਆਂ ਵੀਡੀਓਜ਼ ਫੇਸਬੁੱਕ ਪੰਨੇ ਦੇ ਉੱਪਰ ਸਾਂਝੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਭਾਈ ਜਿਹੜਾ ਮੈਂ ਤਾਂ ਸਮੇਂ-ਸਮੇਂ ਤੇ ਆਵਾਜ਼ ਚੁੱਕਦਾ ਰਿਹਾ ਕਿ ਭਾਈ ਜਿਹੜੀ ਇਹ ਮਾਈਨਿੰਗ ਚੱਲ ਰਹੀ ਹੈ ਨਾ, ਇਹ ਬਿਲਕੁਲ ਗਲਤ ਤਰੀਕੇ ਦੇ ਨਾਲ ਚੱਲ ਰਹੀ ਹੈਗੀ ਆ ਔਰ ਇਹੀ ਅੱਗੇ ਜਾ ਕੇ ਕਾਰਨ ਜਿਹੜਾ ਉਹ ਫਲੱਡਾਂ ਦਾ ਬਣ ਰਹੇ ਹੈਗੇ ਆ। ਉਹਨਾਂ ਨੇ ਆਪਣੀ ਲੋਕ ਸਭਾ ਦੀ ਇੱਕ ਪੁਰਾਣੀ ਸਪੀਚ, ਕਈ ਸਾਲ ਪੁਰਾਣੀ ਨਵਜੋਤ ਸਿੰਘ ਸਿੱਧੂ ਨੇ ਆਪਣੀ ਸਪੀਚ ਜਿਹੜੀ ਆ ਉਹ ਫੇਸਬੁੱਕ ਪੰਨੇ ਤੇ ਸਾਂਝੀ ਕੀਤੀ ਹੈ। ਕੁਝ ਮੀਡੀਆ ਬਾਈਟਸ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਜਿਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ BBMB ਦੇ ਮੁੱਦੇ ਦੇ ਉੱਪਰ ਧਿਆਨ ਜਿਹੜਾ ਲੋਕਾਂ ਨੂੰ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰ BBMB ਦਾ ਪ੍ਰਬੰਧ ਜਿਹੜਾ ਉਹ ਕਿਉਂ ਕੀਤਾ ਗਿਆ, ਇਸ ਤਰੀਕੇ ਦੇ ਨਾਲ ਆਪਣੇ ਹੱਥਾਂ ਦੇ ਵਿੱਚ ਕਿਉਂ ਲਿਆ ਗਿਆ। ਨਵਜੋਤ ਸਿੰਘ ਸਿੱਧੂ ਨੇ, ਮੈਂ ਫਿਰ ਦੱਸ ਦਿੰਦਾ, ਨਵਜੋਤ ਸਿੰਘ ਸਿੱਧੂ ਨੇ ਵਾਪਸੀ ਕੀਤੀ ਹੈ ਪੰਜਾਬ ਦੇ ਮੁੱਦੇ ਤੇ। ਬਹੁਤ ਵੱਡਾ ਅਹਿਮ ਸਵਾਲ ਚੁੱਕਿਆ ਕਿ ਪੰਜਾਬ ਦੇ ਅੰਦਰ ਮਾਈਨਿੰਗ ਦੇ ਕਰਕੇ ਹੀ ਇਹ ਫਲੱਡ ਜਿਹੜੇ ਆਏ ਹੈਗੇ ਆ ਔਰ ਨਾਲ ਹੀ ਨਾਲ ਉਹਨਾਂ ਨੇ ਇਸ ਤੇ ਵੀ ਧਿਆਨ ਦਿਵਾਇਆ ਕਿ BBMB ਦਾ ਪ੍ਰਬੰਧ ਜਿਹੜਾ ਉਹ ਕੇਂਦਰ ਨੇ ਆਪਣੇ ਹੱਥਾਂ ਦੇ ਵਿੱਚ ਕਿਉਂ ਲਿਆ, ਕਿਉਂ ਸਮਾਂ ਰਹਿੰਦਿਆਂ ਪਾਣੀ ਜਿਹੜਾ ਰਿਲੀਜ਼ ਨਹੀਂ ਕੀਤਾ ਜਾਂਦਾ ਰਿਹਾ, ਕੀ ਇਹ ਜਾਣਬੁੱਝ ਕੇ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਤਾਂ ਨਹੀਂ? ਇਹ ਬਹੁਤ ਵੱਡੇ ਸਵਾਲ ਨਵਜੋਤ ਸਿੰਘ ਸਿੱਧੂ ਦੇ ਨੇ ਜਿਹੜੇ ਆ ਉਹ ਖੜੇ ਕੀਤੇ ਆ। ਔਰ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਸਿਆਸੀ ਤੌਰ ਤੇ ਹੋ ਸਕਦਾ ਕਿ ਪੰਜਾਬ ਤੋਂ ਪਾਸੇ ਹੈਗੇ ਹੀ ਹੈ, ਪਰ ਇਹ ਗੱਲ ਜਿਹੜੀ ਜ਼ਰੂਰ ਹੈ ਕਿ ਪੰਜਾਬ ਤੇ ਪੰਜਾਬੀ ਚਾਹੁੰਦੇ ਆ ਕਿ ਨਵਜੋਤ ਸਿੰਘ ਸਿੱਧੂ ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਰਹਿਣ, ਕਿਉਂਕਿ ਉਹਨਾਂ ਦੇ ਮੂੰਹੋਂ ਕਹੀ ਗੱਲ ਜਿਹੜੀ ਹੈ ਉਹ ਵੱਡੀ ਹੋ ਕੇ ਜਿਹੜੀ ਲੋਕਾਂ ਤੱਕ ਜਾਂਦੀ ਹੈ। ਔਰ ਨਵਜੋਤ ਸਿੰਘ ਸਿੱਧੂ ਜੇ ਇਹ ਸਿਆਸਤ ਮੁੱਦਿਆਂ ਦੀ ਕਰਦੇ ਆ ਤਾਂ ਦੁਬਾਰਾ ਨਵਜੋਤ ਸਿੰਘ ਸਿੱਧੂ ਦੀ ਧਮਾਕੇਦਾਰ ਵਾਪਸੀ ਹੋ ਸਕਦੀ ਹੈ, ਪਰ ਲੋਕਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਨੂੰ ਲਗਾਤਾਰ ਖੜਨਾ ਪਊਗਾ। ਇੱਕ ਪਾਰਟ ਟਾਈਮ ਪੋਲਿਟਿਕਸ ਵਾਲੀ ਜਿਹੜੀ ਉਹਨਾਂ ਦੀ ਛਵੀ ਹੈ ਉਹਨੂੰ ਸਾਫ਼ ਕਰਨਾ ਪਊਗਾ। ਅਕਸ ਦੇ ਉੱਪਰ ਦਾਗ ਕੋਈ ਨਹੀਂ ਹੈ, ਕਿਰਦਾਰ ਦੇ ਉੱਪਰ ਦਾਗ ਕੋਈ ਨਹੀਂ ਹੈ, ਦਾਮਨ ਦੇ ਉੱਪਰ ਦਾਗ ਕੋਈ ਨਹੀਂ ਹੈ, ਇਹ ਗੱਲ ਜ਼ਰੂਰ ਹੈਗੀ ਹੈ। ਪਰ ਕਿਤੇ ਨਾ ਕਿਤੇ ਲਗਾਤਾਰ ਮੁੱਦਿਆਂ ਦੀ ਸਿਆਸਤ ਜਿਹੜੀ ਹੈ ਕਰਨੀ ਪਊਗੀ। ਇਹ ਨਹੀਂ ਹੈ ਕਿ ਤੁਸੀਂ ਕਈ ਕਈ ਮਹੀਨੇ, ਕਈ ਕਈ ਸਾਲ ਚੁੱਪ ਕਰਕੇ ਲੰਘਾ ਦੇਵੋ, ਇਸ ਤਰੀਕੇ ਦੀ ਸਿਆਸਤ ਨਹੀਂ। ਪੰਜਾਬ ਦੇ ਮੁੱਦਿਆਂ ਤੇ ਰੋਜ਼ ਤੁਹਾਨੂੰ ਜਿਹੜੀ ਆ ਉਹ ਪਹਿਰੇਦਾਰੀ ਕਰਨੀ ਪਏਗੀ, ਫੇਰ ਹੀ ਜਿਹੜੀ ਹੈ ਉਹ ਫੇਰ ਤੁਸੀਂ ਜਿਹੜੇ ਲੋਕਾਂ ਦੇ ਵਿੱਚ ਖੜਨ ਜੋਗੇ ਹੁੰਦੇ ਹੋ, ਫੇਰ ਹੀ ਤੁਹਾਨੂੰ ਲੋਕਾਂ ਨੇ ਜਿਹੜੀਆਂ ਉਹ ਆਸਾਂ ਤੁਹਾਡੇ ਤੇ ਲੱਗੀਆਂ ਹੋਈਆਂ ਨੇ ਤੁਹਾਡੇ ਉੱਪਰ, ਫੇਰ ਹੀ ਜਿਹੜੀਆਂ ਉਹ ਆਸਾਂ ਜਿਹੜੀਆਂ ਤੁਹਾਡੇ ਉੱਪਰ ਖਰੀਆਂ ਹੁੰਦੀਆਂ ਨੇ। ਪਰ ਨਵਜੋਤ ਸਿੰਘ ਸਿੱਧੂ ਨੇ ਕਾਫੀ ਲੰਬੇ ਸਮੇਂ ਤੇ ਬਾਅਦ ਜਿਹੜੀ ਪੰਜਾਬ ਦੇ ਮੁੱਦੇ ਤੇ ਵਾਪਸੀ ਜਿਹੜੀ ਉਹ ਕੀਤੀ ਹੈਗੀ ਆ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਜਦੋਂ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਤਾਂ ਕਾਂਗਰਸ ਦੇ ਵਿੱਚ ਉਹਨਾਂ ਦਾ ਬੈਠਾ ਵਿਰੋਧੀ ਧੜਾ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਹੋਣਾ ਨੇ ਬਹੁਤ ਵੱਡੇ ਉਹਨਾਂ ਦੇ ਉੱਪਰ ਸਵਾਲ ਖੜੇ ਕਰ ਦਿੱਤੇ ਸੀਗੇ ਕਿ ਭਾਈ ਉਹ ਜਿਹੜੇ ਲੋਕ ਨੇ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਇਸ ਤਰੀਕੇ ਨਾਲ ਕਰ ਰਹੇ, ਇਸ ਤਰੀਕੇ ਨਾਲ ਕਰ ਰਹੇ ਨੇ। ਬਾਅਦ ਦੇ ਵਿੱਚ ਉਹਨਾਂ ਦੀਆਂ ਰੈਲੀਆਂ ਜਿਹੜੀਆਂ ਉਹ ਵੀ ਬੰਦ ਜਿਹੜੀਆਂ ਕਰਵਾ ਦਿੱਤੀਆਂ ਸੀ ਔਰ ਲਗਾਤਾਰ ਨਵਜੋਤ ਸਿੰਘ ਸਿੱਧੂ ਉਦੋਂ ਤੋਂ ਚੁੱਪ ਨੇ। ਬੇਸ਼ੱਕ ਨਵਜੋਤ ਸਿੰਘ ਸਿੱਧੂ ਦਾ ਵਿਰੋਧੀ ਧੜਾ ਕਾਂਗਰਸ ਦੇ ਵਿੱਚ ਬੈਠਾ ਉਹ ਨਾ ਚਾਹੁੰਦਾ ਹੋਵੇ ਕਿ ਨਵਜੋਤ ਸਿੰਘ ਸਿੱਧੂ ਐਕਟਿਵ ਨਾ ਹੋਣ, ਉਹ ਨਾ ਚਾਹੁੰਦਾ ਹੋਵੇ, ਹੋ ਸਕਦਾ ਕਿ ਚਾਹੁੰਦਾ ਹੋਵੇ, ਮੈਂ ਮਾਫ ਕਰਨਾ, ਹੋ ਸਕਦਾ ਕਿ ਕਾਂਗਰਸ ਦੇ ਅੰਦਰ ਬੈਠਾ ਉਹਨਾਂ ਦਾ ਵਿਰੋਧੀ ਧੜਾ ਇਹ ਗੱਲ ਚਾਹੁੰਦਾ ਹੋਵੇ ਕਿ ਭਾਈ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਐਕਟਿਵ ਨਾ ਹੋਣ, ਪਰ ਪੰਜਾਬ ਜ਼ਰੂਰ ਚਾਹੁੰਦਾ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜਾ ਹੈ ਉਹ ਵਾਪਸੀ ਕਰਨ, ਪੰਜਾਬ ਦੇ ਮੁੱਦਿਆਂ ਤੇ ਵਾਪਸੀ ਕਰਨ। ਬਹੁਤ ਸਾਰੀਆਂ ਆਸਾਂ ਨਵਜੋਤ ਸਿੰਘ ਸਿੱਧੂ ਤੋਂ ਪੰਜਾਬ ਦੇ ਲੋਕਾਂ ਨੂੰ ਹੈਗੀਆਂ ਨੇ। ਤਾਂ ਹੁਣ ਦੇਖਦੇ ਹਾਂ ਕਿ ਚੰਗੇ ਤਰੀਕੇ ਨਾਲ ਵਾਪਸੀ ਕਦੋਂ ਕਰਦੇ ਹੈ ਔਰ ਪਾਰਟ ਟਾਈਮ ਵਾਲੀ ਜਿਹੜੀ ਆਪਣੀ ਛਵੀ ਆ ਉਹਨੂੰ ਸਾਫ਼ ਕਰਕੇ ਪੰਜਾਬ ਦੇ ਮੁੱਦਿਆਂ ਦੇ ਉੱਪਰ ਲਗਾਤਾਰ ਪਹਿਰੇਦਾਰੀ ਕਰਨੀ ਪਊਗੀ। ਜੇ ਕੋਈ ਤੁਹਾਡੇ ਖਿਲਾਫ ਇਹ ਕੋਈ ਬਹੁਤ ਸਾਰੀਆਂ ਵਿਉਂਤਾਂ ਕਰ ਦਿੰਦਾ ਹੈ ਕਿ ਤੁਸੀਂ ਬੋਲੋ ਨਾ, ਤੁਸੀਂ ਰੈਲੀ ਨਾ ਕਰੋ, ਤਾਂ ਇਹ ਤੁਸੀਂ ਉਸੇ ਤਰੀਕੇ ਦੇ ਨਾਲ ਚੁੱਪ ਕਰ ਜਾਂਦੇ ਹੋ, ਤਾਂ ਤੁਸੀਂ ਵਿਰੋਧੀਆਂ ਦੇ ਜਾਲ ਦੇ ਵਿੱਚ ਫਸ ਚੁੱਕੇ ਹੋ। ਪਰ ਤੁਹਾਨੂੰ ਚੁੱਪ ਨਹੀਂ ਕਰਨਾ ਚਾਹੀਦਾ। ਬੇਸ਼ੱਕ ਤੁਹਾਨੂੰ ਪਾਰਟੀ ਪਲੇਟਫਾਰਮ ਨਾ ਮਿਲਦਾ ਹੋਵੇ, ਪਰ ਤੁਸੀਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਲੇਟਫਾਰਮ ਹੋ, ਤੁਹਾਨੂੰ ਬੋਲਣਾ ਪਊਗਾ। ਪੰਜਾਬ ਦੇ ਲੋਕ ਤੁਹਾਡੇ ਤੋਂ ਆਸ ਕਰਦੇ ਆ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਜਿਹੜੀ ਉਹ ਹੈਗੀ ਹੈ, ਨਾਲ ਹੀ ਨਾਲ ਮਾਈਨਿੰਗ ਦੀ ਹੋਈ ਗੱਲ ਸੀਗੀ। ਪੰਜਾਬ ਦੇ ਅੰਦਰ ਜਿਹੜੀ ਬਹੁਤ ਵੱਡੇ ਪੱਧਰ ਦੇ ਉੱਪਰ ਮਾਈਨਿੰਗ ਹੋਈ ਹੈ ਉਹ ਹੀ ਹੜ੍ਹਾਂ ਦੇ ਜ਼ਿੰਮੇਵਾਰ ਨੇ। ਇਹ ਆਪਣੀ ਜਿਹੜੀ ਗੱਲ ਰੱਖੀ ਹੈ ਕੇਂਦਰੀ ਮੰਤਰੀ ਜਿਹੜੇ ਸਾਡੇ ਸ਼ਿਵਰਾਜ ਚੌਹਾਨ ਨੇ, ਕਿਉਂਕਿ ਹੜ੍ਹਾਂ ਦਾ ਜਾਇਜ਼ਾ ਲੈਣ ਪੰਜਾਬ ਆਏ ਸੀਗੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ। ਉਹ ਇੱਥੇ ਨੁਕਸਾਨ ਹੋਏ ਫਸਲਾਂ ਦਾ ਅੰਕਲਨ ਕਰਕੇ ਗਏ ਨੇ, ਨੁਕਸਾਨ ਹੋਏ ਘਰਾਂ ਦਾ, ਹੋਰ ਮਾਲ ਡੰਗਰ ਦਾ ਸਾਰਾ ਜਿਹੜਾ ਅੰਕਲਨ ਕਰਕੇ ਗਏ ਨੇ। ਆਪਣੀ ਰਿਪੋਰਟ ਜਿਹੜੀ ਕਹਿੰਦੇ ਕਿ ਉਹਨਾਂ ਨੇ ਇੱਕ ਲਈ ਹੈ, ਬਣਾਈ ਹੈ, ਔਰ ਉਹਦੇ ਵਿੱਚ ਕਹਿੰਦੇ ਆ ਕਿ ਉਹਨਾਂ ਨੇ ਲਿਖਿਆ ਕਿ ਪੰਜਾਬ ਦੇ ਉੱਪਰ ਵੱਡੇ ਪੱਧਰ ਤੇ ਹੋਈ ਜਿਹੜੀ ਮਾਈਨਿੰਗ ਹੈ ਉਹ ਇਹਨਾਂ ਹੜ੍ਹਾਂ ਦੇ ਲਈ ਜ਼ਿੰਮੇਵਾਰ ਉਹਨਾਂ ਨੇ ਕਿਹਾ ਕਿ ਹੈਗੀ ਹੈ। ਔਰ ਨਾਲ ਹੀ ਨਾਲ ਉਹਨਾਂ ਨੇ ਗੱਲ ਕਹੀ ਹੈ ਕਿ ਆਪਣੀ ਰਿਪੋਰਟ ਜਲਦ ਪ੍ਰਧਾਨ ਮੰਤਰੀ ਨੂੰ ਸੌਂਪਣਗੇ ਔਰ ਪ੍ਰਧਾਨ ਮੰਤਰੀ ਵੀ ਕਹਿੰਦੇ ਆ ਕਿ ਆਉਣ ਵਾਲੇ ਦਿਨਾਂ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਮਾਈਨਿੰਗ ਨੂੰ ਆਪਣੀ ਰਿਪੋਰਟ ਦੇ ਵਿੱਚ ਸ਼ਿਵਰਾਜ ਚੌਹਾਨ ਹੋਰਾਂ ਨੇ ਜਿਹੜਾ ਹੈਗਾ ਉਹ ਜ਼ਿੰਮੇਵਾਰ ਦੱਸਿਆ ਕਿ ਮਾਈਨਿੰਗ ਹੀ ਜਿਹੜੀ ਆ ਉਹ ਜ਼ਿੰਮੇਵਾਰ ਹੈ ਇਸ ਚੀਜ਼ ਦੀ। ਔਰ ਬਹੁਤ ਵੱਡੇ ਸਵਾਲ ਜਿਹੜੇ ਆ ਪੰਜਾਬ ਸਰਕਾਰ ਦੇ ਉੱਪਰ, ਮੌਜੂਦਾ ਦੇ ਉੱਪਰ ਵੀ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਅਸੀਂ ਮਾਈਨਿੰਗ ਰੋਕਾਂਗੇ। ਲਗਾਤਾਰ ਪੰਜਾਬ ਦੇ ਅੰਦਰੋਂ ਤਸਵੀਰਾਂ ਜਿਹੜੀਆਂ ਆਉਂਦੀਆਂ ਰਹੀਆਂ ਨੇ ਕਿ ਭਾਈ ਮਾਈਨਿੰਗ ਜਿਹੜੀ ਆ ਉਹ ਰੁਕ ਨਹੀਂ ਰਹੀ, ਲਗਾਤਾਰ ਮਾਈਨਿੰਗ ਜਿਹੜੀ ਆ ਚੱਲ ਰਹੀ ਆ। ਹਾਲਾਂਕਿ ਅਰਵਿੰਦ ਕੇਜਰੀਵਾਲ ਨੇ ਇਹ ਵੀ ਗੱਲਾਂ ਕਹੀਆਂ ਸੀਗੀਆਂ ਕਿ ਭਾਈ ਅਸੀਂ 54,000 ਕਰੋੜ ਰੁਪਏ ਦਾ ਜਿਹੜਾ ਇੰਤਜ਼ਾਮ ਕਰੀ ਬੈਠੇ ਹਾਂ ਔਰ ਉਹਦੇ ਵਿੱਚੋਂ 20,000 ਕਰੋੜ ਰੁਪਈਆ ਰੇਤੇ ਦੇ ਵਿੱਚੋਂ ਨਿਕਲਿਆ ਕੱਢਾਂਗੇ, ਇਹ ਜਿਹੜੀ ਆ ਗੱਲ ਦੱਸਦੇ ਸੀਗੇ। ਪਰ ਸਿਰਫ 200 ਕਰੋੜ ਵੀ ਕਦੇ ਜਿਹੜਾ ਉਹ ਟੱਪੇ ਨਹੀਂ ਅਰਵਿੰਦ ਕੇਜਰੀਵਾਲ ਇੱਕ ਸਾਲ ਦੇ ਦੌਰਾਨ, ਕਿਸੇ ਵੀ ਸਾਲ ਦੇ ਵਿੱਚ। ਤਾਂ ਪਰ ਇਹ ਬਹੁਤ ਵੱਡੇ ਸਵਾਲ ਹੁਣ ਖੜੇ ਹੋਏ ਆ ਕਿ ਮਾਈਨਿੰਗ ਦੇ ਕਰਕੇ ਹੀ ਜਿਹੜਾ ਪੰਜਾਬ ਦੇ ਅੰਦਰ ਇਹ ਹੜ੍ਹ ਆਏ ਨੇ, ਔਰ ਰਿਪੋਰਟ ਆਪਣੀ ਜਿਹੜੀ ਉਹ ਸੌਂਪਣਗੇ ਸ਼ਿਵਰਾਜ ਚੌਹਾਨ ਮੁੱਖ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਨੂੰ। ਕੀ ਇਹਦੇ ਉੱਪਰ ਸਿਰਫ ਇਹ ਰਿਪੋਰਟ ਹੀ ਸੌਂਪਣਗੇ ਜਾਂ ਇਹਦੇ ਉੱਪਰ ਕੋਈ ਜਾਂਚ ਵੀ ਕੇਂਦਰ ਕਰਵਾਏਗਾ ਕਿ ਭਾਈ ਕੀ ਇਹਦੇ ਪਿੱਛੇ ਜ਼ਿੰਮੇਵਾਰ ਕੌਣ ਹੈ, ਕਿਹੜੀ ਸਰਕਾਰ ਦੇ ਕਿਹੜੇ ਨੁਮਾਇੰਦੇ, ਕੌਣ ਜ਼ਿੰਮੇਵਾਰ ਹੈ, ਕਿ ਉਸ ਦੇ ਉੱਪਰ ਵੀ ਜਿਹੜੀ ਆ ਜਾਂਚ ਹੋਏਗੀ ਜਾਂ ਨਹੀਂ? ਇਹ ਵੱਡੇ ਸਵਾਲ ਨੇ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ Rozana Lok Naad TV ਦੇ ਨਾਲ।